Soni Singh, Desh Duniya channel, Nabha Nabha circle road Dev Maan ਦੇ ਦਫ਼ਤਰ ਦੇ ਅੱਗੇ ਜਿਹੜੇ ਮਨਰੇਗਾ ਵਰਕਰ, ਡੈਮੋਕ੍ਰੇਟਿਕ ਮਨਰੇਗਾ ਵਰਕਰ ਨੇ, ਉਹਨਾਂ ਦੀਆਂ ਕੁਝ ਮੰਗਾਂ ਨੇ ਜਿਹੜੀਆਂ ਕਈ ਸਾਲਾਂ ਤੋਂ ਪੈਂਡਿੰਗ ਪਈਆਂ ਨੇ, ਜਿਵੇਂ ਕਿ ਉਹਨਾਂ ਨਾਲ ਜੋ ਸ਼ੋਸ਼ਣ ਹੋ ਰਿਹਾ, ਧੱਕਾ ਹੋ ਰਿਹਾ, ਜਿਵੇਂ ਕਿ ਦਿਹਾੜੀ ਕਦੇ ਕੋਈ ਪਵਾ ਜਾਂਦਾ, ਕਦੇ ਹੋਰ ਕੋਈ ਕੋਈ ਜਿਹੜੀ ਉਹਨਾਂ ਦੀ ਇਹ ਪੈਸਾ ਨਹੀਂ ਮਿਲ ਰਿਹਾ, ਦੋ ਦੋ ਸਾਲ ਤੋਂ ਕੰਮ ਕਰ ਰਹੇ ਨੇ ਜਿਹੜੇ ਉਹ, ਤੇ ਉਹਨਾਂ ਦੀਆਂ ਕੁਝ ਮੰਗਾਂ ਨੇ। ਗੱਲ ਕਰਦੇ ਹਾਂ ਡੈਮੋਕ੍ਰੇਟਿਵ ਜਥੇਬੰਦੀ ਦੇ ਆਗੂ ਨਾਲ।
ਡੈਮੋਕ੍ਰੈਟਿਕ ਮਨਰੇਗਾ ਫਰੰਟ ਵੱਲੋਂ ਇਕੱਤੀ ਜੁਲਾਈ ਤੋਂ ਇੱਥੇ ਪੰਤਾਲੀ ਦਿਨਾਂ ਤੋਂ ਪਿਛਲਿਆਂ ਤੋਂ ਕੋਈ ਸੁਣਵਾਈ ਨਹੀਂ ਹੋ ਰਹੀ ਬੀਡੀਪੀਓ ਦਫ਼ਤਰ 'ਚ, ਤੇ ਇਹਦੀਆਂ ਸ਼ਿਕਾਇਤਾਂ ਐਸਡੀਐਮ ਸਾਹਿਬ ਨੇ ਵੀ ਪਿਛਲੇ ਵੀਹ ਦਿਨ ਪਹਿਲਾਂ ਵੀਹ ਤਰੀਕ ਨੂੰ ਇੱਕ ਜਵਾਬ ਤਲਬੀ ਮੰਗੀ ਸੀਗੀ, ਜਿਹਦਾ ਇਹਨਾਂ ਨੇ ਪਰਸੋਂ ਜਵਾਬ ਦਿੱਤਾ ਬੜਾ ਰੋ ਪਿੱਟ ਕੇ, ਜਿਹਦੀ ਕਾਪੀ ਕੱਲ੍ਹ ਮਿਲੀ ਹੈ। ਉਹ ਵੀ ਸਿਰਫ ਕਾਗਜ਼ਾਂ ਦਾ ਢਿੱਡ ਭਰਨ ਵਾਲੀ ਗੱਲ ਹੈ। ਉਹ ਵੀ ਉਹਦੇ ਮੁਤਾਬਕ ਕਾਨੂੰਨ ਕੀ ਕਹਿੰਦਾ, ਜੋ ਇਹਨਾਂ ਦਾ ਬਣਦਾ ਮਜ਼ਦੂਰਾਂ ਦਾ ਹੱਕ ਹੈ, ਉਹ ਦੇਣ ਨੂੰ ਤਿਆਰ ਹੀ ਨਹੀਂ ਦਫ਼ਤਰ ਵਾਲੇ। ਦੂਜੀ ਗੱਲ ਇਹ ਹੈ ਕਿ ਕਾਨੂੰਨ ਕਹਿੰਦਾ ਕਿ ਜਿਹੜੀ ਵੀ ਅਰਜ਼ੀ ਆਉਂਦੀ ਹੈ ਉਹਦਾ ਨਿਪਟਾਰਾ ਬਲਾਕ ਪ੍ਰੋਗਰਾਮ ਅਫਸਰ ਨੇ ਸੱਤ ਦਿਨਾਂ ਦੇ ਵਿੱਚ ਵਿੱਚ ਕਰਨਾ ਹੈ, ਮਨਰੇਗਾ ਐਕਟ ਦੀ ਧਾਰਾ ਤੇਈ ਤੋਂ ਪੱਚੀ ਦੇ ਤਹਿਤ। ਪਰ ਸੱਤ ਦਿਨਾਂ 'ਚ ਨਿਪਟਾਰਾ ਕਰਨ ਦੀ ਬਜਾਏ ਪੰਤਾਲੀ ਦਿਨ ਲਗਾਤਾਰ ਹੋ ਗਏ ਬੈਠਿਆਂ ਨੂੰ। ਇਹ ਅਰਜ਼ੀਆਂ ਅਸੀਂ ਏਡੀਸੀ ਡੀ ਪਟਿਆਲਾ ਜੀ ਨੂੰ ਵੀ ਦਿੱਤੀਆਂ ਹੋਈਆਂ ਨੇ, ਉਹਨਾਂ ਤੇ ਵੀ ਕੁਝ ਕਰਨ ਨੂੰ ਤਿਆਰ ਨਹੀਂ। ਇੱਥੇ ਇੱਕ ਮੱਲੇਵਾਲ ਪਿੰਡ ਜੀਆਰਐਸ ਲਾਏ ਹੋਏ ਨੇ ਇਹਨਾਂ ਨੇ ਪਿਛਲੇ ਦੋ ਸਾਲ ਤੋਂ, ਤੇ ਦੋ ਸਾਲ ਤੋਂ ਉਹ ਕਾਨੂੰਨ ਦੀਆਂ ਧੱਜੀਆਂ ਉਡਾ ਰਹੇ ਨੇ। ਅਸੀਂ ਇਹ ਜਾਣਨਾ ਚਾਹੁੰਦੇ ਹਾਂ ਕਿ ਉਹਦੀ ਉਹਦੇ ਪਿੱਛੇ ਸ਼ਹਿ ਕੀ ਹੈ, ਕਿਹਦੀ ਸ਼ਹਿ ਦੇ ਨਾਲ ਉਹ ਇਸ ਤਰੀਕੇ ਨਾਲ ਕੀਤਾ ਜਾ ਰਿਹਾ ਹੈ। ਦਫ਼ਤਰ ਸਾਨੂੰ ਇਹ ਲੱਗਦਾ ਕਿ ਬੀਡੀਪੀਓ ਨਹੀਂ, ਮਨਰੇਗਾ ਦੇ ਜਿਹੜੇ ਮੁਲਾਜ਼ਮ ਨੇ ਛੋਟੇ ਪੱਧਰ ਦੇ, ਉਹ ਚਲਾ ਰਹੇ ਨੇ। ਵੱਡੀ ਗੱਲ ਉਹਦੇ 'ਚ ਇਹ ਹੈ। ਦੂਜੀ ਵੱਡੀ ਗੱਲ ਇਹ ਹੈ ਕਿ ਬੇਰੁਜ਼ਗਾਰੀ ਭੱਤੇ ਦੇ ਨਿਯਮ ਪੰਜਾਬ ਸਰਕਾਰ ਨੇ ਅਜੇ ਤੱਕ ਨਹੀਂ ਬਣਾਏ, ਜਦੋਂ ਕਿ ਪਿਛਲੇ ਦਿਨਾਂ 'ਚ ਇਹਦੇ ਤੇ ਗੱਲਬਾਤ ਹੋ ਚੁੱਕੀ ਹੈ ਕਿ ਮਨਰੇਗਾ ਦੇ ਬੇਰੁਜ਼ਗਾਰੀ ਭੱਤੇ ਦੇ ਨਿਯਮ ਬਣਨ। ਹਜ਼ਾਰਾਂ ਅਰਜ਼ੀਆਂ ਦਿੱਤੀਆਂ ਹੋਈਆਂ ਨੇ ਕਿ ਬੇਰੁਜ਼ਗਾਰੀ ਭੱਤਾ ਦਿਓ ਜੇ ਕੰਮ ਨਹੀਂ ਦੇਣਾ, ਤੇ ਉਹ ਉਹਨਾਂ ਤੇ ਅਫਸਰਾਂ ਵੱਲੋਂ ਲਿਖ ਕੇ ਜਾ ਚੁੱਕਿਆ ਕਿ ਇਹਨਾਂ ਦਾ ਬੇਰੁਜ਼ਗਾਰੀ ਭੱਤੇ ਦਾ ਇਹਨਾਂ ਨੂੰ ਦਿੱਤਾ ਜਾਵੇ ਬਣਦਾ ਹੱਕ, ਔਰ ਉੱਪਰੋਂ ਕੋਈ ਨਾ ਤਾਂ ਇਹਨਾਂ ਨੇ ਨਿਯਮ ਬਣਾਏ ਨੇ, ਨਾ ਫੰਡ ਜਨਰੇਟ ਕੀਤਾ ਕੀਤਾ ਪੰਜਾਬ ਸਰਕਾਰ ਨੇ। ਅਰਜ਼ੀ ਤੁਰੰਤ ਆਨਲਾਈਨ ਕਰਨੀ ਹੈ, ਅਰਜ਼ੀ ਤੁਰੰਤ ਆਨਲਾਈਨ ਨਹੀਂ ਕਰ ਰਹੇ, ਕਿਉਂਕਿ ਇਹਨਾਂ ਨੂੰ ਪਤਾ ਹੈ ਕਿ ਜਿਹੜਾ ਅਸੀਂ ਘਪਲੇਬਾਜ਼ੀ ਕਰ ਲੈਂਦੇ ਹਾਂ ਤੇ ਆਪਣੇ ਤਰੀਕੇ ਨਾਲ ਲੋਕਾਂ ਨੂੰ ਲੁੱਟਦੇ ਹਾਂ, ਉਹ ਬੰਦ ਹੋਏਗੀ ਲੁੱਟ ਖੋਹ। ਕਾਨੂੰਨ ਮੁਤਾਬਕ ਜੇ ਕਾਨੂੰਨ ਨੂੰ ਲਾਗੂ ਕੀਤਾ ਜਾ ਰਿਹਾ ਹੈ, ਵੱਡੀ ਗੱਲ ਉਹਦੇ 'ਚ ਇਹ ਹੈ।
ਹਾਂਜੀ, ਇਹ ਸੀ ਆਪਾਂ ਗੱਲਾਂ ਕੀਤੀਆਂ ਨੇ, ਜਾਣੀ ਕਿ ਮਜ਼ਦੂਰ ਦੀ ਗੱਲ ਵੀ ਸਰਕਾਰ ਨੂੰ ਸੁਣਨੀ ਚਾਹੀਦੀ ਹੈ ਤੇ ਵਪਾਰੀਆਂ ਦੀ ਗੱਲ ਵੀ ਸੁਣਦੇ ਨੇ ਤੇ ਕਿਸਾਨਾਂ ਦੀ ਗੱਲ ਵੀ ਹੁੰਦੀ ਆ ਭਰਾਵਾਂ ਦੀ ਪਾਰਲੀਮੈਂਟ ਦੇ ਵਿੱਚ, ਪਰ ਜਦ ਮ- ਮਜ਼ਦੂਰ ਦੀ ਗੱਲ ਆਉਂਦੀ ਆ, ਹਰ ਇੱਕ ਸਰਕਾਰ ਹੈ ਬਿਲਕੁਲ ਸਾਇਲੈਂਟ ਮੋਡ ਤੇ ਆ ਜਾਂਦੀ ਆ।
ਕੁਲਵਿੰਦਰ ਕੌਰ ਰਾਮਗੜ੍ਹ, ਡੈਮੋਕ੍ਰੇਟਿਕ ਮਨਰੇਗਾ ਫਰੰਟ ਦੀ ਅ, ਜ਼ਿਲ੍ਹਾ ਪ੍ਰਧਾਨ। ਦੇਖੋ, ਪਰ ਜਿਹੜੇ ਕਾਨੂੰਨ ਮੁਤਾ- ਤੋਂ ਨੌਕਰੀਆਂ ਤੇ ਪੈਸੇ ਲੈਣ ਵਾਲੇ ਅਧਿਕਾਰੀ ਨੇ, ਤਨਖਾਹਾਂ ਲੈਣ ਵਾਲੇ, ਉਹ ਕਾਨੂੰਨ ਦੀਆਂ ਧੱਜੀਆਂ ਉਡਾ ਰਹੇ ਨੇ ਤੇ ਕਾਨੂੰਨ ਨੂੰ ਲਾਗੂ ਕਰਨ 'ਚ ਇੱਥੇ ਕੋਈ ਨਾ ਸਰਕਾਰ ਦੀ ਨਾ ਅਧਿਕਾਰੀਆਂ ਦੀ ਕੋਈ ਨਹੀਂ ਸੁਣਦਾ। ਇੱਥੇ ਗਰੀਬਾਂ ਦੀ, ਮਜ਼ਦੂਰਾਂ ਦੀ ਕੋਈ ਸੁਣਵਾਈ ਨਹੀਂ। ਅਸੀਂ ਪਿਛਲੇ ਪੰਤਾਲੀ ਦਿਨਾਂ ਤੋਂ ਧਰਨੇ ਤੇ ਬੈਠੇ ਆ। ਜਿਹੜੇ ਕਹਿੰਦੇ ਸੀ ਸਰਕਾਰ ਪਿੰਡਾਂ ਤੋਂ ਚੱਲੂਗੀ, ਪਿੰਡਾਂ ਦੇ ਲੋਕ ਇਹਨਾਂ ਦੇ ਦਫ਼ਤਰਾਂ 'ਚ ਆਏ ਬੈਠੇ ਨੇ। ਕਿੱਥੇ ਆ ਸਰਕਾਰ ਇਹਨਾਂ ਦੀ? ਅੱਜ ਅਸੀਂ ਪੁੱਛਣਾ ਚਾਹੁੰਦੇ ਆ ਕਿ ਕਾਨੂੰਨ ਮੁਤਾਬਕ ਚੱਲਣ ਵਾਲੇ, ਲਾਗੂ ਕਰਨ ਵਾਲੇ ਉਹ ਕਿੱਥੇ ਨੇ?